ਮਸਜਿਦ ਦੀ ਜਗਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ ਡੋਨੇਟ ਕੀਤੀ ਹੈ ਮੈਂ ਸਪਿਟਾ ਕਿ ਆਜ ਦੇ ਦੌਰ ਚ ਜਦੋਂ ਹੀ ਭਾਰਤ ਦੇ ਵਿੱਚ ਵੱਡੀ ਗਿਣਤੀ ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਗੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਤੇ ਇੱਕ ਵਾਲੀ ਸਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈ ਸਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਪਾਰਕ ਵਿੱਚ ਆਏ ਮਾਨਸਾ ਪਹੁੰਚੇ ਨੇ ਨੀ ਪੱਥਰ ਰੱਖਿਆ ਗਿਆ ਕਿ ਸਿੱਖ ਪਰਿਵਾਰ ਵੱਲੋਂ ਮੁਸਲਮਾਨਾਂ ਨੂੰ ਜਿਹੜੀ ਇਹ ਮਸਜਿਦ ਲਈ ਜਗ੍ਹਾ ਦਿੱਤੀ ਆ ਮਾਮਾ ਆਏ ਨਹੀਂ ਸੀ ਗੱਲਾਂ ਤਾਂ ਨਵਾਂ ਕਰਦੇ ਆ ਜੀ ਬਹੁਤ ਖੁਸ਼ੀ ਕਰਦੇ ਆ ਜੀ ਕਿ ਅੱਜ ਸਾਡੇ ਵਾਸਤੇ ਹੀ ਇਦਾਂ ਦੇਣਾ ਜੀ ਬੇਸ਼ੱਕ ਸਾਨੂੰ ਜਗ੍ਹਾ ਮਿਲੀਆਂ ਸਰਪੰਚ ਸਾਹਿਬ ਨੇ ਫਿਰ ਕੀਦੀਆਂ ਸਾਨੂੰ ਜਗ੍ਹਾ ਦਿੱਤੀ ਜਦੋਂ ਵੀ ਅਸੀਂ ਕਿਹਾ ਇਹਨਾਂ ਨੇ ਜਦ ਹੀ ਸਾਨੂੰ ਜਗ੍ਹਾ ਦੇ ਦਿੱਤੀ ਦੋ ਸਰਕਾਂ ਲੱਗਦੀਆਂ ਨੇ ਕਿ ਸਾਡੇ ਵਾਸਤੇ ਅੱਜ ਹੀ ਇਦਾਂ ਦੇਣਾ ਪਤਾ ਲੱਗੇ ਕਿ ਲੰਬੇ ਸਮੇਂ ਤੋਂ 50 60 ਸਾਲ ਹੋ ਗਏ ਤੁਸੀਂ ਪੈਦਲ ਜਾ ਕੇ ਦੂਸਰੇ ਪਿੰਡ ਨਮਾਜ਼ ਪੜ੍ਹ ਜਾਂਦਾ ਆ ਸੀ ਨਾ ਲੱਥੂ ਮਾਇ ਉੱਥੇ ਨਮਾਜ਼ ਪੜ੍ਹਦੇ ਸੀ ਕਿ ਹੁਣ ਇੱਧਰ ਮਾਦਰ ਹੈਗੀ ਨਹੀਂ ਜਿਹੜੇ ਸਾਡੇ ਸੀ ਹੁਣ ਸਾਡੇ ਇੱਧਰ ਮਾਦਰ ਬਣ ਗਈ ਜਾਗਾ ਮਿਲ ਗਈ ਸੀ ਧੰਨਵਾਦ ਕਰਦੇ ਆ ਜੀ ਜਿਲੋਂ ਤੁਸੀਂ ਮਨਾਉਣੇ ਅੱਜ ਸਾਡੇ ਵਾਸਤੇ ਈ ਦਾ ਦੇਣੀ ਹੈ ਬਿਸ਼ ਮੁਬਾਰਕ ਦੇਣਾ ਕੀ ਕਹੋਗੇ ਜੀ ਇਸ ਵਾਰੀ ਬismillah अर रहमान अर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਰਹਿਮ ਕਰਨ ਵਾਲਾ ਹੈ ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੂਰਾ ਉੱਥੇ ਖੜੇ ਆਂ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀਗੀ ਔਰ ਆਪਣੇ ਘਰਚੀ ਨਮਾਜ਼ ਪੜਦੇ ਸੀ ਤੇ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜਨ ਲਈ ਸ਼ੁਕਰਵਾਰ ਨੂੰ ਜਾਂਦੇ ਸੀ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ डोनेट ਕੀਤੀ ਹੈ ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਹੀ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਬੰਦੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਤੇ ਇੱਕ ਵਾਰੀ ਸਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿਕ ਭਾਈ ਸਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਪਰਵਾਰ ਤੋਂ ਪਿੱਛੇ। ਮਾਪ ਸਾਹਿਬ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਜੀ ਤੇ ਇਕੱਲੇ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜਨਮ। ਦੇਖੋ ਪੰਜਾਬ ਦੀ ਜਿਹੜੀ ਇਹ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਵਿਲੱਖਣਤਾ ਦੇ ਤੌਰ ਤੇ ਹੀ ਜਾਣੀ ਜਾਂਦੀ। ਪੰਜਾਬ ਦੇ ਉੱਤੇ ਅੱਜ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹਦੇ ਪਿੱਛੇ ਵੀ ਵਜ੍ਹਾ ਇਹ ਸੀ ਕਿਉਂਕਿ ਪੰਜਾਬ ਇੱਕ ਤਾਕਤਵਰ ਜ਼ਮੀਨ ਦਾ ਨਾਮ ਹੈ। ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਮ ਹੈ। ਪੰਜਾਬ ਇੱਕ ਤਾਕਤਵਰ ਮੁਹੱਬਤ ਦਾ ਨਾਂ ਹੈ ਤੇ ਬਹੁਤ ਸਾਰੀਆਂ ਦਾਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ। ਅਗਰ ਤੁਸੀਂ ਪਹਿਲੀ ਪਾਤਸ਼ਾਹੀ ਤੰਦਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਰਸ਼ਮੀਸ਼ਪਤਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਤੱਕ ਦੇਖੋਗੇ। ਔਰ ਫਿਰ ਉਧਰ ਤੁਸੀਂ شیخ ਬਾਬਾ ਫਰੀਦੁੱਦੀਨ ਸ਼ਕਰਗੰਜ ਤੋਂ ਲੈ ਕੇ ਬੁੱਲ੍ਹੇ ਸ਼ਾਹ ਤੱਕ ਦੇਖੋਗੇ। ਪੰਜਾਬ ਦੀ ਧਰਤੀ ਜਿਹੜੀ ਆ ਉਹ ਸਾਂਝੀ ਵਾਰਤਾ ਦੀ ਗੱਲ ਕਰਦੀ ਆ। ਕਦੇ ਜਿੱਥੇ ਕਦੀ ਨਵੀ ਖਾਨ ਤੇ ਕੰਨੀ ਖਾਨ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ ਅਤੇ ਕਿਤੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਕਿਤੇ ਦੀਵਾਨ ਟੋਡਰਮਲ ਜਲੋ ਚਾਹੇ ਜੇ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡੀ ਜ਼ਿਆਦਾ ਦੌਲਤ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਇਹ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੋਈ ਸੀ ਵੀ ਧਰਮ ਦਾ ਨਾਮ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਵੀ ਫੈਲਾਉਣਾ ਚਾਹੁੰਦਾ ਹੈ ਤੇ ਉਹਨੂੰ ਪੰਜਾਬ ਦੇ ਇਤਿਹਾਸ ਵਿੱਚ ਯਾਦ ਕਰਨਾ ਚਾਹੀਦਾ ਹੈ ਜਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਹੈ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਦਰਜ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡ ਨਮਾਜ਼ ਆਦਾ ਕਰਨੇ ਜਾਣਾ ਪੈਂਦਾ ਹੈ ਰੱਬ ਦੀ ਬੰਦਗੀ ਦੇ ਲਈ ਉਸ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹੁਣ ਉਹ ਵੀ ਮਿਲਿਆ ਕਰੇ ਬਹੁਤ ਬਹੁਤ ਸ਼ੁਕਰੀਆ ਸਾਹੀ ਇਮਾਮ ਸਾਹਿਬ ਦੇ ਬੋਲਾਂ ਵਿੱਚ ਸਭ ਦੇ ਬੋਲ ਨੇ ਵਿਸ਼ਾਤੀ ਦੇ ਪੈਰ ਸਭ ਦਾ ਪੈਰ ਉਹਨਾਂ ਨੇ ਜਿਹੜੀ ਲੋងੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ ਉਹ ਕਰਤੀ ਏ ਤੇ ਸਾਡੇ ਵੀਰ ਨੂੰ ਬਹੁਤ ਬਹੁ ਮਾਣ ਮਾਰਕਾ ਜਿਹੜਾ ਉਹਨਾਂ ਨੇ ਕਦਮ ਚੁੱਕਿਆ ਆਪਣੀ ਜ਼ਮੀਨ ਮੱਜਦ ਵਾਸਤੇ ਦੇਣਾ ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ ਦੁਨੀਆ ਵਾਸਤੇ ਮਿਸਾਲ ਤੇ ਇਮਾਮ ਸਾਹਿਬ ਨੇ ਸ਼ਾਹੀ ਇਮਾਮ ਸਾਹਿਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ ਤੇ ਮੈਂ ਉੱਥੇ ਵੀ ਪਲਾਸਕੇਸੀ ਮੈਂ ਤਾਂ ਇੱਕ ਨਮਾਣਾ ਜਾਂ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦ ਜੀ ਨੇ ਕਿਹਾ ਹੈ ਕਿ ਪੰਜਾਬ ਪੰਜਾਬੀ ਹੋਣ ਦੀ ਪਹਿਲੀ ਸ਼ਰਤ ਇਕਾਸ਼ਿਕ ਹੋਣਾ ਹੈ ਆਸ਼ੀ ਪੁੱਛਦਾ ਜਿਸ ਨੂੰ ਮੈਂ ਜਾਣਦਾ ਨਹੀਂ ਤੇ ਉਸ ਸ਼ਰਤ ਨੂੰ ਇਹਨਾਂ ਬਾਰੇ ਨੇ ਤੇ ਆਪਾਂ ਸਭ ਨੂੰ ਪ੍ਰੇਰਨਾ ਦੇ ਰਹੇ ਨੇ ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ ਸਾਂਝੀ ਵਾਲਤਾ ਫੈਲੇਗੀ ਚੰਗੇ ਇਨਸਾਨ ਬਣਨਗੇ ਤੇ ਉਹਨਾਂ ਵਿੱਚ ਇਹਨਾਂ ਦੀ ਨੇਕੀ ਵੀ ਗੂੰਜੇਗੀ ਇਹਨਾਂ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੂਰੇ ਪਿੰਡ ਨੂੰ ਬਹੁਤ ਮੁਬਾਰਕਬਾਦ ਸਾਡੇ ਹਲਕੇ ਅਮਰਗੜ ਨੂੰ ਮਲੇਰਪੋਟਲੇ ਨੂੰ ਮੁਬਾਰਕਬਾਦ ਪੰਜਾਬ ਨੂੰ ਤੇ ਦੇਸ਼ ਨੂੰ ਮੁਬਾਰਕਬਾਦ ਤੇ ਬਹੁਤ-ਬਹੁਤ ਧੰਨਵਾਦ ਦੀਆਂ ਅਸੀਂ ਸ਼ਾਹੀ ਇਮਾਮ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਸ਼ੁਭ ਦਿਨ ਤੇ ਫੋਟਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿੰਦਰ ਸਿੰਘ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਕ ਵਕਰੀ ਮਿਸਾਲ ਪੈਦਾ ਕਰਤੀ ਪੂਰੇ ਸੰਸਾਰ ਦੇ ਵਿੱਚ ਇੱਕ ਬਕਰਸ ਨੇ ਆ ਜਾ ਰਿਹਾ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਉਹ ਵਧੀਆ ਮਹਿਸੂਸ ਹੋ ਰਿਹਾ ਰਬ ਦੇ ਘਰ ਬਣੂ ਸਾਡੇ ਘਰ ਦੇ ਨੇੜੇ ਇੱਕ ਲੋ ਹਟ ਟਾਈਮ ਪੰਜ ਟਾਈਮ ਮੇਰੀ ਰੱਬ ਦਾ ਨਾਮ ਕੰਨਣਾ ਸ਼ਕਾਉਗਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ ਵੀ ਪਹੁੰਚਣ ਤੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ ਅਜਿਹੇ ਜਿਹੜਾ ਕਾਰਜ ਕਰਨ ਦੀ ਇਹ ਜੀ ਬਸ ਪ੍ਰੇਰਣਾ ਰੱਬ ਨੇ ਹੀ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਮਤਲਬ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇ ਤੋਂ ਸੀ ਪਰ ਇਸ ਵਾਰਸ ਹੁਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ ਤੇ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਗੇ ਜੋ ਫਿਰਕੂ ਪਣਾ ਫੈਲਾ ਰਹੇ ਨੇ ਨਫ਼ਰਤ ਪਲਾ ਰਹੇ ਨੇ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਦੇਖਦੇ ਆਉਨੇ ਆ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕ ਦੋ ਮੁਸਲਮਾਨ ਚਾਰੇ ਨਾਲ ਸਾਰੇ ਆਉਨੇ ਜਾਣਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ ਸਾਰੇ ਰਲ ਮਿਲ ਕੇ ਇਕੱਠੇ ਰਹਨੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਂਦੇ ਆਂ ਅਸੀਂ ਉਹਨਾਂ ਦੇ ਦੁੱਖ ਸੁੱਖ ਜਾਣਦੇ ਆਂ ਉਹ ਸਾਡੇ ਆਉਂਦੇ ਆ ਕੋਈ ਫਰਕ ਹੀ ਹੈ ਨਹੀਂ